Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸਭ ਤੋਂ ਪਹਿਲਾਂ ਪਾਤਸ਼ਾਹ ਜੀ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਸਤਿਗੁਰੂ ਜੀ ਸਭਨਾਂ ਨੂੰ ਬਖਸ਼ਿਸ਼ ਕਰਨ। ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ। ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲੇ ਕਿਉਂ ਕਰਦੇ ਨੇ ਗਾਗਰ ਦੀ ਲਗਾਤਾਰ ਸੇਵਾ ਚੌਵੀ ਸਾਲਾਂ ਤੋਂ। ਇਹਦਾ ਪੁਰਾਤਨ ਇਤਿਹਾਸ ਹੈ। ਸੱਚ ਸੁਣ ਕੇ ਤੁਸੀਂ ਵੀ ਜਿਹੜਾ ਹੈ ਇਤਿਹਾਸ ਤੇ ਗਰਵ ਕਰੋਗੇ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਨਿਰੰਤਰ ਸੇਵਾ ਕਰ ਰਹੇ ਨੇ, ਉਹਨਾਂ ਨੂੰ ਚੌਵੀ ਸਾਲ ਸੇਵਾ ਨਿਭਾਉਂਦਿਆਂ ਹੋ ਗਏ। ਬੜਾ ਲੰਮਾ ਸਮਾਂ ਆਪਾਂ ਕਹਿ ਲਈਏ। ਆਪਾਂ ਕੁਝ ਘੰਟੇ ਜਾਂ ਕੁਝ ਘੜੀਆਂ, ਕੁਝ ਮਿੰਟ ਸੇਵਾ ਕਰਨ ਨੂੰ ਮਸਾਂ ਹੀ ਤਿਆਰ ਹੁੰਦੇ ਹਾਂ, ਪਰ ਚੌਵੀ ਸਾਲ ਉਹ ਵੀ ਇੰਨੀ ਕਠਿਨ ਜਿਹੜੀ ਸੇਵਾ ਆਪਾਂ ਕਹਿ ਸਕਦੇ ਹਾਂ। ਕਠਿਨ ਸੇਵਾ, ਕਠਿਨ ਸੇਵਾ ਕਿਵੇਂ ਪਿਆਰਿਓ? ਕਿ ਬਾਬਾ ਜੀ ਉੱਥੇ ਜਿਹੜੀ ਸੇਵਾ ਨਿਭਾਉਂਦੇ ਨੇ ਉਹ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦੀ। ਸਾਧ ਸੰਗਤ, ਬੜੀ ਵੱਡੀ ਗੁਰੂ ਦੀ ਕਿਰਪਾ ਚਾਹੀਦੀ ਹੈ। ਆਪਣੇ ਆਪ ਨੂੰ ਦੁਨੀਆ ਤੋਂ ਅਲੱਗ ਕਰਕੇ ਰੱਖਣਾ, ਹੋਰ ਦੁਨੀਆ ਦੇ ਝਮੇਲਿਆਂ ਦੇ ਵਿੱਚ ਨਾ ਪੈਣਾ, ਦੁਨੀਆਂਦਾਰੀ ਦੇ ਕਾਰਜਾਂ ਨੂੰ ਜਿਹੜਾ ਹੈ ਛੱਡ ਦੇਣਾ। ਕਹਿਣ ਤੋਂ ਭਾਵ ਨਿੰਦਿਆ, ਚੁਗਲੀ, ਈਰਖਾ, ਦਵੈਸ਼, ਇਹ ਜਿਹੜੇ ਰਸ ਕਸ ਨੇ ਇਹਨਾਂ ਤੋਂ ਉੱਪਰ ਹੋ ਕੇ ਜੀਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਰੱਖਣੀਆਂ ਪੈਂਦੀਆਂ ਨੇ। ਸਾਰਾ ਕੁਝ ਜਿਹੜਾ ਹੈ ਉਹ ਸੰਜਮ ਦੇ ਵਿੱਚ ਰੱਖਣਾ ਪੈਂਦਾ ਹੈ। ਪਿਆਰਿਓ, ਏਡੀ ਵੱਡੀ ਸੇਵਾ ਹੈ, ਏਡੀ ਵੱਡੀ ਜਿਹੜੀ ਸੇਵਾ ਹੈ, ਇਹਨੂੰ ਕੋਈ ਕੋਈ ਕਰ ਸਕਦਾ ਹੈ। ਜਿਹਤੇ ਗੁਰੂ ਦੀ ਕਿਰਪਾ ਹੋਵੇ ਉਹੀ ਕਰ ਸਕਦਾ। ਹੁਣ ਆਪਣੇ ਵਰਗਾ ਇਹ ਸੇਵਾ ਜਿਹੜਾ ਸ਼ਾਇਦ ਹੀ ਕੋਈ ਕਰ ਸਕੇ, ਕਿਸੇ ਦੇ ਵੱਸ ਦੀ ਇਹ ਗੱਲ ਨਹੀਂ ਹੈਗੀ। ਤਾਂ ਜੇ ਗੁਰੂ ਸਾਹਿਬ ਜੇ ਸੇਵਾ ਲੈਣ ਤਾਂ ਹੋ ਸਕਦੀ ਆ। ਗਾਗਰ ਭਰ ਕੇ ਲਿਆਉਣੀ, ਸੇਵਾ ਕਰਨੀ ਸੱਚੇ ਪਾਤਸ਼ਾਹ ਦੇ ਲਈ, ਇਸ਼ਨਾਨ ਕਰਨ ਵਾਸਤੇ ਗਾਗਰ ਭਰ ਕੇ ਲਿਆਉਣੀ ਬਹੁਤ ਦੂਰ ਹੈ। ਤੁਸੀਂ ਵੇਖਿਆ ਹੀ ਹੋਊਗਾ ਵੀ ਤਖਤ ਸਾਹਿਬ ਤੋਂ ਜਿਹੜਾ ਅੰਤਰ ਹੈ ਉਹ ਬੜੀ ਦੂਰ ਹੈ। ਤਖਤ ਸਾਹਿਬ ਤੋਂ ਜਿਹੜਾ ਗੋਦਾਵਰੀ ਤੱਕ ਦਾ ਸਫ਼ਰ ਹੈ ਉਹ ਬੜਾ ਦੂਰ ਹੈ। ਅਤੇ ਸਾਧ ਸੰਗਤ, ਘੱਟੋ ਘੱਟ ਜੇ ਬਹੁਤਾ ਨਹੀਂ ਮੰਨ ਕੇ ਚੱਲੀਏ ਵੀ ਇੱਕ ਕਿਲੋਮੀਟਰ ਜਾਂ ਅੱਠ ਸੌ ਮੀਟਰ ਦਾ ਗੇੜ ਹੋਏਗਾ, ਜਿੱਥੇ ਜਾਣਾ ਅਤੇ ਆਉਣਾ, ਅਤੇ ਉੱਥੋਂ ਜਿਹੜੀ ਹੈ ਸੇਵਾ ਕਰਕੇ ਲਿਆਉਣੀ ਆ, ਗਾਗਰ ਦੀ ਸੇਵਾ ਕਰਕੇ ਲਿਆਉਣੀ ਆ। ਸਾਧ ਸੰਗਤ, ਇਹ ਤਾਂ ਕਰਕੇ ਆਪਾਂ ਸਮਝੀਏ ਵੀ ਬਹੁਤ ਵੱਡੀ ਸੇਵਾ ਹੈ। ਮੀਂਹ ਜਾਵੇ, ਹਨੇਰੀ ਜਾਵੇ, ਕੁਝ ਵੀ ਜਾਵੇ, ਉਹ ਸੇਵਾ ਕਰਨੀ ਹੈ। ਉਹ ਇੱਕ ਇਹ ਨਹੀਂ ਹੈਗਾ ਵੀ ਗਲ ਤੇ ਤਲੋ, ਉਹ ਇੱਕ ਭਾਵਨਾ ਹੈ ਵੀ ਮੈਂ ਗੁਰੂ ਦੀ ਸੇਵਾ ਕਰਨੀ ਹੈ। ਇਹ ਇੱਕ ਗੱਲ ਯਾਦ ਰੱਖੀਏ ਵੀ ਬਾਬਾ ਅਮਰਦਾਸ ਜੀ ਜਦੋਂ ਹਲੇ ਸਿਰਫ ਬਾਬਾ ਹੀ ਨੇ, ਇਕੱਲੇ ਸੇਵਾ ਦੇ ਪੁੰਜ, ਇਕੱਲੇ ਸੇਵਾਦਾਰ ਨੇ, ਕਿਉਂਕਿ ਗੁਰੂ ਅੰਗਦ ਦੇਵ ਜੀ ਨੇ ਉਦੋਂ ਗੁਰੂ ਅੰਗਦ ਦੇਵ ਜੀ ਲਈ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਨੇ ਬਾਬਾ ਅਮਰਦਾਸ ਜੀ, ਜਿਨ੍ਹਾਂ ਦੀ ਉਮਰ ਜਿਹੜੀ ਹੈ ਪੈਂਹਠ ਤੋਂ ਸੱਤਰ ਸਾਲ ਦੀ ਹੈ। ਬਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੁਰਿਆਈ ਮਿਲਦੀ ਹੈ। ਤੁਸੀਂ ਵੇਖੋ ਕਿੱਡੀ ਵੱਡੀ ਸੇਵਾ, ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਉਹ ਸੇਵਾ ਕਰਦੇ ਨੇ। ਮੀਂਹ ਜਾਵੇ, ਝੱਖੜ ਜਾਵੇ, ਹਨੇਰੀ ਆਵੇ, ਉਹਨਾਂ ਨੇ ਬਸ ਸੇਵਾ ਕਰਨੀ ਓ ਕਰਨੀ ਹੈ। ਉਹ ਸੇਵਾ ਨੂੰ ਸਮਰਪਿਤ ਹੋ ਗਏ, ਉਹ ਗੁਰੂ ਨੂੰ ਸਮਰਪਿਤ ਹੋ ਗਏ। ਕਿੱਡੀ ਵੱਡੀ ਸੇਵਾ ਰਹੀ ਹੈ ਉਹਨਾਂ ਦੀ, ਤੁਸੀਂ ਸੋਚ ਕੇ ਵੇਖੋ, ਹਿਸਾਬ ਲਾ ਕੇ ਵੇਖੋ ਪਿਆਰਿਓ, ਇਹ ਬਹੁਤ ਵੱਡੀ ਸੇਵਾ ਹੈ, ਬੜੀ ਵੱਡੀ ਸੇਵਾ ਹੈ ਸਤਿਗੁਰੂ ਦੀ, ਬੜੀ ਵੱਡੀ ਸੇਵਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜੇ ਚਾਹਣ ਇਹ ਸੇਵਾ ਤਾਂ ਹੋ ਸਕਦੀ ਹੈ, ਨਹੀਂ ਇਹ ਸੇਵਾ ਨਹੀਂ ਹੋ ਸਕਦੀ। ਚੌਵੀ ਸਾਲ ਸੇਵਾ ਕਰ ਦੇਣੀ, ਚੌਵੀ ਸਾਲ ਸੇਵਾ ਕਰਨੀ ਪਿਆਰਿਓ, ਇਹ ਬਹੁਤ ਵੱਡੀ ਗੁਰੂ ਦੀ ਕਿਰਪਾ ਹੈ। ਮੈਂ ਤਾਂ ਕਹਿੰਦਾ ਅੱਗੇ ਵੀ ਚਲੋ ਸਤਿਗੁਰੂ ਕਿਰਪਾ ਕਰਨ, ਉਸ ਸਤਿਗੁਰ ਸੱਚੇ ਪਾਤਸ਼ਾਹ ਦੀ ਬੜੀ ਵੱਡੀ ਕਿਰਪਾ ਰਹੇ, ਰਹਿਮਤ ਰਹੇ। ਤੇ ਸਾਧ ਸੰਗਤ ਕਿ ਬਾਬਾ ਕੁਲਵੰਤ ਸਿੰਘ ਜੀ ਇਸੇ ਤਰ੍ਹਾਂ ਜਿਹੜੇ ਨੇ ਸੇਵਾ ਕਰਦੇ ਰਹਿਣ। ਇੱਕ ਆਪਾਂ ਬੇਨਤੀ ਜਿਹੜੀ ਹੈ ਉਹ ਸਾਂਝੀ ਕਰੀਏ ਕਿ ਹਜ਼ੂਰ ਸਾਹਿਬ ਜਿਹੜੀ ਖਾਸ ਤੌਰ ਤੇ ਸੇਵਾ ਹੁੰਦੀ ਹੈ ਉਹ ਬਹੁਤ ਜ਼ਿਆਦਾ ਵੱਡੀ ਸੇਵਾ ਹੈ, ਬਹੁਤ ਜ਼ਿਆਦਾ ਵੱਡੀ ਸੇਵਾ। ਉਹ ਜਿਹੜੀ ਧਰਤੀ ਹੈ ਉੱਥੇ ਉਹ ਬੰਦਾ ਸੇਵਾ ਕਰ ਸਕਦਾ ਹੈ ਜਿਹੜਾ ਸਮਰਪਿਤ ਹੋ ਜੇ, ਜਿਹੜਾ ਕਹੇ ਵੀ ਸਤਿਗੁਰੂ ਤੁਸੀਂ ਹੀ ਸੇਵਾ ਕਰਵਾਉਣੀ ਹੈ ਪਿਆਰਿਓ, ਤੇ ਤੁਸੀਂ ਹੀ ਇਹ ਸੇਵਾ ਕਰਾਉਣੀ ਹੈ। ਇਸ ਸੇਵਾ ਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਜਿਹੜਾ ਅਹਿਮ ਰੋਲ ਹੈ ਪਿਆਰਿਓ। ਤਾਂ ਕਰਕੇ ਇਸ ਚੀਜ਼ ਨੂੰ ਜਿਹੜਾ ਸਾਨੂੰ ਸਮਝਣਾ ਪਏਗਾ। ਹੁਣ ਇੱਕ ਬੇਨਤੀ ਮੈਂ ਹੋਰ ਆਪ ਜੀ ਨਾਲ ਸਾਂਝੀ ਕਰਦੇ ਹਾਂ। ਕਈ ਕਹਿੰਦੇ ਬਾਬਾ ਕੁਲਵੰਤ ਸਿੰਘ ਜੀ ਦੀ ਜਗ੍ਹਾ ਜੀ ਉਹਨੂੰ ਤਾਇਨਾਤ ਕਰ ਦਿੱਤਾ ਜਾਏਗਾ ਕੋਈ ਉਹ। ਮੈਂ ਕਹਿੰਦਾ ਜਿਹਨੂੰ ਮਰਜ਼ੀ ਤਾਇਨਾਤ ਕਰ ਦਿਓ, ਜੇ ਗੁਰੂ ਨੇ ਸੇਵਾ ਬਾਬਾ ਜੀ ਤੋਂ ਲੈਣੀ ਆ ਤਾਂ ਉਹਨਾਂ ਤੋਂ ਹੀ ਲੈਣਗੇ, ਜੇ ਕਿਸੇ ਹੋਰ ਤੋਂ ਸੇਵਾ ਲੈਣੀ ਹੋਈ ਇਹ ਸੇਵਾ ਸਪੈਸ਼ਲ ਸੇਵਾ, ਵੱਖਰੀ ਸੇਵਾ। ਤੇ ਪਿਆਰਿਓ, ਜੀਹਤੋਂ ਗੁਰੂ ਚਾਹੁਣਗੇ ਉਹ ਤੋਂ ਸੇਵਾ ਲੈ ਸਕਦੇ ਨੇ। ਇਹ ਕੋਈ ਆਮ ਜੇ ਕਹੇ ਵੀ ਅੜ ਕੇ ਮੈਂ ਹੀ ਕਰੂੰ ਸੇਵਾ, ਮੇਰੇ ਤੋਂ ਬਿਨਾਂ ਕੋਈ ਹੋਰ ਕਰਕੇ, ਇਹ ਨਹੀਂ ਹੋ ਸਕਦਾ। ਇਹ ਸੇਵਾ ਉਹੀ ਕਰੇਗਾ ਜਿਹਤੇ ਗੁਰੂ ਦੀ ਕਿਰਪਾ ਹੋਏਗੀ, ਜਿਹਤੇ ਗੁਰੂ ਦੀ ਰਹਿਮਤ ਹੋਏਗੀ। ਤੇ ਪਿਆਰਿਓ, ਇਹ ਸੇਵਾ ਉਹੀ ਕਰ ਪਾਏਗਾ ਸਤਿਗੁਰ ਸੱਚੇ ਪਾਤਸ਼ਾਹ ਜੀ ਜਿਹਨੂੰ ਇਹ ਸੇਵਾ ਦੇ ਨਾਲ ਨਿਵਾਜਣਗੇ। ਬਾਬਾ ਕੁਲਵੰਤ ਸਿੰਘ ਜੀ ਨੇ ਲੰਮਾ ਸਮਾਂ ਸੇਵਾ ਨਿਭਾਈ ਹੈ। ਤੇ ਪਿਆਰਿਓ, ਉੱਥੇ ਇੱਕ ਪੁਰਾਤਨ ਮਰਜ਼ਾਦਾ ਇਹੋ ਹੀ ਚੱਲਦੀ ਹੈ ਕਿ ਇੱਕ ਸਿੰਘ ਤਾਇਨਾਤ ਹੁੰਦਾ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਜਿਹਦੇ ਤੇ ਹੁੰਦੀ ਹੈ, ਤੇ ਉਹੀ ਇਹ ਸੇਵਾ ਨਿਭਾ ਸਕਦਾ, ਕੋਈ ਹੋਰ ਨਹੀਂ। ਜਿਹੜੇ ਅੰਦਰ ਸ਼ਸਤਰ ਪਏ ਆ, ਜਾ ਕੇ ਜੇ ਉਹਨਾਂ ਨੂੰ ਆਪਾਂ ਵੇਖੀਏ ਵੀ ਮੈਂ ਮੇਰੇ ਵਰਗਾ ਚੱਲ ਜੇ ਵੀ ਮੈਂ ਸੇਵਾ ਕਰਦਾ, ਨਾ ਨਾ ਨਾ, ਇਹ ਅੰਦਰ ਤਾਂ ਵੜਨ ਦੀ ਦੂਰ ਦੀ ਗੱਲ ਰਹੀ, ਤੁਸੀਂ ਉੱਥੇ ਨੇੜੇ ਜਾ ਕੇ ਵਿਖਾ ਦਿਓ। ਇਹ ਐਡੀ ਵੱਡੀ ਪਾਵਨ ਧਰਤੀ, ਸ਼ਕਤੀਸ਼ਾਲੀ ਧਰਤੀ ਤੇ ਸਾਧ ਸੰਗਤ ਹੰਕਾਰ ਹਉਮੈ ਨੂੰ ਤਾਂ ਉੱਥੇ ਬਿਲਕੁਲ ਜਗ੍ਹਾ ਹੈ ਹੀ ਨਹੀਂ, ਕਿਤੇ ਵੀ ਨਹੀਂ ਹੈਗੀ। ਗੁਰੂ ਦੀ ਕਿਰਪਾ ਜਿੱਥੇ ਹੈ, ਕਿਤੇ ਵੀ ਨਹੀਂ। ਇਹ ਪੁਰਾਣਾ ਇਤਿਹਾਸ ਹੈ, ਪੁਰਾਤਨ ਇਤਿਹਾਸ ਹੈ ਪਿਆਰਿਓ। ਇਹ ਗੱਲ ਯਾਦ ਰੱਖਿਓ ਕਿ ਗੁਰੂ ਦੀ ਬੜੀ ਵੱਡੀ ਕਿਰਪਾ ਹੈ, ਪਾਤਸ਼ਾਹ ਦੀ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਰਹਿਮਤ ਹੈ ਸਾਧ ਸੰਗਤ, ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕਰ ਦਿੱਤੀ ਬਾਬਾ ਕੁਲਵੰਤ ਸਿੰਘ ਜੀ ਤੇ ਹੋਰ ਜਿਹੜੇ ਅਨੰਨ ਸੇਵਕ ਨੇ ਉੱਥੇ, ਜਿਹੜੇ ਵੀ ਗੁਰੂ ਘਰ ਦੇ ਵਿੱਚ ਗੁਰੂ ਨੂੰ ਸਮਰਪਿਤ ਹੋ ਕੇ ਜਿੱਥੇ ਮਰਜ਼ੀ ਬੈਠੇ ਸੇਵਾ ਨਿਭਾ ਰਹੇ ਨੇ, ਉਹ ਸਾਰੇ ਹੀ ਧੰਨਤਾ ਦੇ ਯੋਗ ਨੇ। ਸੋ ਸਾਧ ਸੰਗਤ, ਸਾਰੇ ਹੀ ਗੁਰੂ ਨੂੰ ਸਮਰਪਿਤ ਹੋ ਕੇ ਸੇਵਾ ਨਿਭਾਈਏ। ਜਿਹੜੀ ਵੀ ਸੇਵਾ ਆਪਾਂ ਕਰ ਰਹੇ ਹਾਂ, ਉਹਨੂੰ ਸਤਿਗੁਰੂ ਦੀ ਸੇਵਾ ਸਮਝ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਸੇਵਾ ਨਿਭਾਉਂਦੇ ਰਹੀਏ, ਸਤਿਗੁਰੂ ਜ਼ਰੂਰ ਫਲ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।